ਕੀ ਕਰਨਾ ਸੀ?
ਗਾਜਰ ਲੈਣ ਆਏ ਜੀ।
ਕਿੱਥੋਂ?
ਆਸੀ ਤੋਂ ਆਏ ਜੀ।
ਨਾ ਨਾ, ਲੈਣਾ ਕਿੱਥੋਂ ਦੀ ਗਾਂਜਾ?
ਇੱਥੋਂ ਨਾਰਗਲ ਜੀ।
ਕਿੱਥੋਂ?
ਨਾਰਗਾਲ ਚ ਕਿੱਥੋਂ?
ਇਹ ਨੌ ਨਹੀਂ ਪਤਾ, ਮੈਂ ਪਹਿਲੇ ਹੀ ਗਿਰੇ ਆਇਆਗਾ।
ਜ਼ਿੰਦਗੀ 'ਚ ਪਹਿਲੀ ਵਾਰੀ ਆਇਆ?
ਪਹਿਲੇ ਗਿਰੀ।
ਸਿੱਧਾ ਹੀ ਪਹੁੰਚ ਗਿਆ ਉਰੇ, ਐਡਰੈਸ ਪਤਾ ਨਹੀਂ?
ਨਹੀਂ, ਮੈਨੂੰ ਦੱਸਿਆ ਕਿਸੇ
ਕਿਹਨੇ ਦੱਸਿਆ?
ਨਾ ਨਾ, ਕਿਹਨੇ ਦੱਸਿਆ?
ਉਹਨੂੰ ਵੀ ਨਹੀਂ ਜਾਣਦਾ ਮੈਂ।
ਚੱਲ ਤੈਨੂੰ ਦੱਸਤਾ, ਤੈਨੂੰ ਉਹਨੇ ਨਕਸ਼ਾ ਬਣਾਤਾ ਵੀ ਤੂੰ ਪਹੁੰਚ ਗਿਆ ਸਿੱਧਾ ਹੀ।
ਨਹੀਂ ਵੀਰੇ, ਨਹੀਂ।
ਫੇਰ ਦੰਦ ਨਾ ਕੱਢ।
ਕਿਹੜਾ ਪਿੰਡ ਹੈ ਭਾਈ? ਅਸੀਂ ਤਾਂ ਵਿਆਹ ਕਰਦਾ ਵੀਰੇ।
ਆਸੀ।
ਅਸੀਂ ਇਹ ਦੂਜਿਆਂ ਦੇ।
ਜਿਹੜੇ ਦੂਜਿਆਂ ਦੇ ਫੋਨ ਲਾ ਮਾਲਕਾਂ ਨੂੰ।
ਮਾਲਕ ਸੱਦ।
ਮਾਲਕਾਂ ਨੂੰ ਸੱਦ ਫੋਨ ਲਾ।
ਓਏ।
ਫੋਨ ਲਾ, ਫੋਨ ਲਾ।
ਮਾਲਕ ਨੂੰ ਫੋਨ ਲਾ।
ਫੋਨ ਕੱਢ।
ਦੋਜੀਆਂ ਨੂੰ ਫੋਨ ਲਾ ਮਾਲਕ।
ਉਹ ਬਾਹਰੋਂ ਬਾਰੀ ਆ।
ਜਿਹੜਾ ਮਰਜ਼ੀ ਆ, ਲਾ ਫੋਨ।
ਫੋਨ ਲਾਓ।
ਆ ਕਿੰਨਾ ਦਾ ਆਹ?
ਤੂੰ ਨਾਲ ਆ?
ਇਹ ਵੀ ਇਹ ਕੰਮ ਕਰਦੇ ਆਲੂਆਂ ਵਾਲੇ ਬੰਦੇ ਨੇ।
ਕਿੱਥੇ ਰਹਿੰਦਾ ਇਹ?
ਮੈਂ ਉਹਨਾਂ ਡਰਾਈਵਰ ਮੈਂ।
ਮੈਂ ਲਾ
ਲਾ ਫੋਨ ਫੇਰ ਕੁਝ ਵੀ ਆ।
ਫੋਨ ਲਾ, ਫੋਨ ਲਾ।
ਉਹਨਾਂ ਨੇ ਸਰਵਿਸ ਹੋਈ ਨਹੀਂ ਕੀ ਅਜੇ?
ਨਾ ਨਾ, ਆਪਾਂ ਨਹੀਂ ਕਰਨੀ।
ਕਰਦੇ ਨੇ ਆਪਾਂ ਕਿਸੇ ਦੀ।
ਮਾੜੀ ਮੋਟੀ ਵੀ ਨਹੀਂ ਕਰੀ ਜਾਣਾ।
ਉਹ ਨਹੀਂ ਕਰਨੀ, ਨਹੀਂ ਸਰਵਿਸ ਨਹੀਂ ਕਰਨੀ।
ਆਹ ਮੁੰਡਾ ਹੈਗਾ।
ਬਣਾਉਣ ਲੱਗਿਆ।
ਨਹੀਂ ਨਹੀਂ ਵੀਰੇ।
ਓਏ, ਉਹਨੇ ਤੈਨੂੰ ਕਹਤਾ ਸਿੱਧਾ ਦੱਸ ਦੇ ਅਜੇ ਵੀ। ਹਾਂ, ਤੇਰੇ ਨਾਲ ਦਾ ਤੈਨੂੰ ਕਹੀ ਜਾਂਦਾ, ਤੂੰ ਮੁੱਕਰ ਰਿਹਾ।
ਮੁੱਕਰਦਾ ਨਹੀਂ ਵੀਰੇ।
ਆ ਤੇਰੇ ਨਾਲ ਦਾ ਕੀ ਕਹਿੰਦਾ ਫਿਰ?
ਮੈਂ ਕੀ ਲੈਣਾ ਆ?
ਕੀ ਲੈਣਾ ਆ ਬੋਲ।
ਮਾਲ ਲੈਣੀ ਆ
ਯਾਰ। ਇੱਕ ਮਿੰਟ, ਲੈਣ ਕੀ ਆਇਆ ਉਹ ਬੋਲਦੇ ਬਸ।
ਬਸ ਦੱਸ ਦੇ।
ਪਹਿਲੇ ਦਿਨ ਆਇਆ, ਦੂਜੇ ਦਿਨ ਆਇਆ, ਲੈਣ ਕੀ ਆਇਆ ਉਹ ਬੋਲਦੇ।
ਛੱਡ ਦਾਂਗੇ।
ਸਭ ਨੂੰ ਪਤਾ।
ਨਹੀਂ ਵੇ ਥਾਣੇ ਚ
ਮੈਂ ਆਇਆ ਪਹਿਲੇ ਦਿਨ ਪਰ।
ਗਾਂਜਾ ਲੈਣਾ ਆ?
ਹਾਂ।
ਹੈ?
ਹਾਂ, ਪਰ ਆਇਆ ਪਹਿਲੇ ਦਿਨ ਮੈਨੂੰ ਤਾਂ।
ਤੈਨੂੰ ਕਿਹਨੇ ਕਿਹਾ ਗਾਂਜਾ ਮਿਲਦਾ ਉਰੇ? ਇੱਕ ਮਿੰਟ।
ਮੁੰਡੇ ਲੈ ਕੇ ਜਾਂਦੇ, ਪਤਾ ਨਹੀਂ ਇਹ ਲੈ ਕੇ ਜਾਂਦੇ।
ਹਾਂ, ਹੁਣ ਕਿਹੜੇ ਜਗਤਾਰ ਦੇ ਘਰੇ ਜਾਣਾ ਤੈਂ? ਭੇਜਾਂ?
ਨਹੀਂ ਨਹੀਂ, ਮੈਂ ਤਾਂ ਆਪ ਵੀਰੇ ਇਹਨਾਂ ਨਾਲ ਹੀ ਆਇਆ। ਮੈਂ ਮੇਰਾ ਸਗਾ ਭਰਾ ਹੀ ਆ ਮੇਰਾ।
ਇਹਦਾ ਵੱਡਾ ਭਰਾ ਇਹਦਾ।
ਹਾਂ, ਫੇਰ?
ਤੂੰ ਤਾਂ ਜਗਤਾਰ ਦੇ ਜਾਣਾ ਸੀ।
ਨਾ ਨਾ, ਤੁਹਾਨੂੰ ਕਿਹਨੇ ਕਿਹਾ ਉਰੇ ਮਾਲ ਮਿਲਦਾ?
ਪਿੰਡ ਤਾਂ ਸਾਡਾ ਸੁਧਾਰ ਆ ਵੀਰੇ।
ਇਹ ਤਾਂ ਕੰਮ ਕਰਦੇ ਆ ਪੁੱਤੇ ਕਾਲਜ।
ਪੁੱਟਾ ਕਾਲਜ ਸਾਡਾ ਕੰਮ ਚੱਲਦਾ।
ਤੈਨੂੰ ਕਿਹਨੇ ਕਿਹਾ ਇੱਥੇ ਮਾਲ ਮਿਲਦਾ? ਤੈਨੂੰ ਕਿਹਨੇ ਕਿਹਾ ਮਾਲ ਮਿਲਦਾ ਉਰੇ?
ਦੱਸ ਹੁਣ।
ਆ ਦੂਜਾ ਕਿਤੇ ਉਹਨੂੰ ਵੀ ਉੱਥੇ ਲਾਈਨ ਚ ਹੀ ਲਾ ਉੱਥੇ।
ਤੈਨੂੰ ਕਿਹਨੇ ਕਿਹਾ ਇੱਥੇ ਮਾਲ ਮਿਲਦਾ?
ਮੈਂ ਤਾਂ ਨਹੀਂ ਵੀਰੇ, ਇੱਕ ਦਿਨ ਹੀ ਆਇਆ ਸੀਗਾ ਮੈਂ।
ਹਾਂ।
ਉਦੋਂ ਮੁੜ ਕੇ ਨਹੀਂ ਆਇਆ। ਇੱਕ ਦਿਨ ਹੀ ਆਇਆ ਸੀ। ਮੈਂ ਤੈਨੂੰ ਕਹੀ ਜਾਂਦਾ ਸੀਗਾ, ਮੈਂ ਕਿਹਾ ਰਹਿਣ ਦੇ ਰਹਿਣ ਦੇ, ਸਿੱਧਾ ਲੰਘ ਚੱਲ, ਕੰਮ ਤੋਂ ਅੱਗੇ ਲੇਟ ਆ। ਇਹੀ ਕਹਿੰਦਾ, ਕਹਿੰਦਾ ਨਹੀਂ ਲੈ ਕੇ ਜਾਣਾ।
ਹਾਂ ਬਈ, ਤੈਨੂੰ ਕਿਹਨੇ ਕਿਹਾ ਇੱਥੇ ਮਾਲ ਮਿਲਦਾ?
ਵੀਰੇ, ਉਹ ਬੰਦਾ ਜਿਹੜਾ ਉੱਥੇ
ਉਹ ਇਹਦਾ ਫੋਨ ਤੋਂ ਨਾ ਲਾਜ ਲਾਓ।
ਹਾਂ।
ਹੁਣ ਕਹਿੰਦੇ ਉੱਥੋਂ ਲਿਆ ਜੀ ਮੇਰੇ।
ਵੀ ਉਹਨੇ ਨਕਸ਼ਾ ਬਣਾਤਾ ਤੇਰੇ ਦਿਮਾਗ 'ਚ, ਸਿੱਧਾ ਤੂੰ ਉਰੇ ਪਹੁੰਚ ਗਿਆ।
ਬਾਤ ਤੁਸੀਂ ਕਹਤਾ ਜੀ, ਅੱਜ ਤੋਂ ਬਾਅਦ ਦਿਖਦੇ ਨਹੀਂ।
ਮੈਂ ਤੈਨੂੰ ਕੀ ਪਤਾ, ਉਹਨੇ ਨਕਸ਼ਾ ਬਣਾਤਾ, ਤੈਨੂੰ ਘਰ ਵੀ ਪਤਾ ਲੱਗ ਗਿਆ ਵੀ ਕਿੱਥੇ ਮਿਲਦਾ ਮਾਲ।
ਨਹੀਂ ਨਹੀਂ, ਇੱਕ ਦਿਨ ਲੈ ਕੇ ਗਿਆ।
ਨਹੀਂ, ਅਸੀਂ ਤਾਂ ਪੁੱਛ ਕੇ ਆਏ ਜੀ, ਅਸੀਂ ਘਰੇ ਨਹੀਂ।
ਕਿਹਨੂੰ ਪੁੱਛ ਕੇ ਆਇਆ ਘਰ? ਤੈਨੂੰ ਅੱਛਾ ਦੱਸੂ ਵੀ ਗਾਂਜਾ ਕਿੱਥੇ ਮਿਲਦਾ।
ਨਹੀਂ ਨਹੀਂ
ਜੀ।
ਹਾਂ।
ਉਹਦਾ ਸਰਦਾਰ ਆਊਗਾ ਫੇਰ ਹੀ ਜਾਣ ਦੇਣਾ।
ਚਾਹੇ ਦਿਹਾੜੀਆਂ ਨਾਲ ਤੇ ਗਾਂਜਾ ਵੀ ਤਾਂ ਚੰਗਾ ਲੱਗਦਾ।
ਬੰਦੇ ਵੀ ਮੈਂ ਕਿਹਾ ਮਿਲ ਜਾਣ ਤਾਂ ਲੈ।
ਬੰਦੇ ਭੈਣ ਜੋਰੇ ਗਾਂ।
ਆ ਕੀ ਪੁੱਛਣ ਲੱਗੇ ਜਗਤਾਰ ਸਿੰਘ ਦਾ ਘਰ ਕਿਹੜਾ ਫਲਾਨਾ ਲਿਆ?
ਉਹੀ ਉਹਦੀ ਦੋ ਮੁੰਡੇ ਰੰਗ ਦੇ ਕੰਮ ਤੇ ਲੈ ਕੇ ਜਾਣੇ ਆ ਜੀ।
ਅੱਛਾ, ਤੂੰ ਮੁੰਡੇ ਰੰਗ ਤੇ ਲਿਜਾਣਾ, ਤੇਰੇ ਕੋਲ ਨਾ ਨੰਬਰ ਨਾ ਤੈਨੂੰ ਪਤਾ ਵੀ ਕਿਹੜਾ ਬੰਦਾ।
ਉਹ ਸੱਦ ਉਹਨੂੰ ਜਿਹਨੂੰ ਲੈ ਕੇ ਜਾਣਾ।
ਲੈ ਸੱਦ ਤੂੰ ਜਗਤਾਰ ਲੱਭ ਜੇ ਨਾ ਗਏ ਕੰਮ ਤੇ ਗਾਹਾਂ ਫੜਾਊਂ ਮੈਂ।
ਜਗਤਾਰ ਨੂੰ ਸੱਦ।
ਨਹੀਂ ਨਹੀਂ।
ਸੱਦ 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 ਉਹਨਾਂ ਨੂੰ, ਸੱਦ ਉਹਨਾਂ ਫੋਨ ਲਾ। ਨਾ ਨਾ।
ਨਾਲ ਦੇ ਤੇਰੇ ਜਦੇ ਬੋਲ ਪਏ।
ਹਾਂ, ਲਾ, ਲਾ, ਫੋਨ ਲਾ।
ਮਾਲ ਲੈਣ ਆਏ ਆ, ਤੂੰ ਜਗਤਾਰ ਦੇ ਘਰੇ ਜਾਣਾ, ਫਲਾਨੇ ਦੇ ਜਾਣਾ।
ਇਹਦੇ ਕੋਲ ਹੀ ਆ ਵੀਰੇ।
ਦੀ ਨਹੀਂ ਇੱਥੇ ਗੱਲ ਜੱਟ ਦੀ ਨਹੀਂ।
ਹਾਂ, ਜੱਟ ਦੀ ਆ।
ਗੱਲ ਜੱਟ ਦੀ ਨਹੀਂ।
ਤੂੰ ਲਾਗੀਆਂ ਨੂੰ ਆ ਕੇ ਦੱਬਦਾ।
ਅੱਗੇ ਹੁੰਦਾ ਨਾ ਨਸ਼ੇ ਵੇਚਦੇ ਹੋ।
ਕੱਲੇ ਨੂੰ ਕੱਲਾ ਟੱਕਰ।
ਕੱਲੇ ਹੀ ਖੜੇ ਆ।
ਕੱਲੇ ਨੂੰ ਕੱਲਾ।
ਨਸ਼ੇ ਨੂੰ ਟੱਪ ਨਸ਼ੇ ਵੇਚਦੇ ਹੋ।
ਮੇਰੇ ਮੁੰਡੇ ਨੇ ਮਰਵਾਣਾ।
ਨਸ਼ੇ ਵੇਚਦੇ ਕਿਉਂ ਹੋ?
ਵੇਚਾਂਗੇ ਅਸੀਂ, ਹੁਣ ਤੇ ਵੇਚਣ ਲੱਗੇ ਆ।
ਫੇ ਸਾਰੀ ਉਮਰ ਨਸ਼ੇ ਹੀ ਵੇਚੋਗੇ?
ਟਾਈਮ ਤੇ ਵੇਚਦੇ ਆ।
ਤੂੰ ਸਵੇਰੇ ਇੱਥੇ ਵੇਚ ਤੂੰ ਸਵੇਰੇ ਵੇਚੀ, ਤੂੰ ਸਵੇਰੇ ਮੋਟਰਸਾਈਕਲ ਲਾਈ ਇੱਥੇ।
ਨੂੰ ਰੋਕ। ਵੇਚੂ।
ਤੈਨੂੰ ਮੈਂ ਦੱਸੂ ਕਿਵੇਂ ਮੋਟਰਸਾਈਕਲ।
ਹੁਣ ਵੇਚੂ।
ਨਾ ਨਾ, ਇੱਧਰ ਵੇਚ।
ਹਿੰਮਤ ਹੋਈ ਰੋਕ।
ਤੂੰ ਪਹਿਲਾਂ ਵੀ ਵੇਚਦੀ ਆ।
ਨਹੀਂ ਨਹੀਂ, ਉਹ ਸ਼ਰੇਆਮ ਹੀ ਕਹੀ।
ਤੂੰ ਪਹਿਲਾਂ ਵੀ ਵੇਚਦੀ ਆ ਹਨਾ? ਤੁਸੀਂ ਲੋਕਾਂ ਨੇ ਮਰਵਾਤੇ ਮੈਂ ਕੀ ਕਹਿੰਦਾ ਵੇਚ ਵੇਚ ਚੁੱਕੇ
ਆ ਤੇਰੇ ਬਾਈ।
ਨਾਲੇ ਕੱਲੇ ਕੱਲੇ ਜਾਵਾਂਗੇ।
ਕੱਲੇ ਕੱਲੇ ਕੀ ਜਿਹੜਾ
ਆ ਜਵੇ ਹੁਣ ਤੇ ਠੋਕਾਂਗੇ ਇਹਨਾਂ ਨੂੰ।
ਚਲੋ ਤੁਸੀਂ ਸਾਲਿਓ ਵੇਚ ਵੇਚ ਚਿੱਟਾ।